ਸੈਸ਼ਨ ਚੱਲਦਾ ਹੈ ਤੇ ਸਾਨੂੰ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ ਕਿ ਅਸੀਂ ਇੱਕ ਦੂਸਰੇ ਉੱਤੇ ਲਾਂਛਨ ਲਾ ਰਹੇ ਹਾਂ, ਆਰੋਪ ਲਾ ਰਹੇ ਹਾਂ।
ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ, ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ? ਕਦੇ? ਉਦੋਂ 1.5 ਸਾਲ 726 726 ਮਰਵਾਤੇ, ਕਦੇ ਸ਼ਰਧਾਂਜਲੀ ਦਵਾਈ?
ਵਿਪਕਸ਼ ਦਾ ਕੰਮ ਹੁੰਦਾ ਕਿ ਵਿਧਾਨ ਸਭਾ 'ਚ ਉਹਨੂੰ ਪੁੱਛਣਾ ਕਰ ਰਿਹਾ, ਤੂੰ ਉਹਦੇ ਸਾਨੂੰ ਰਿਜ਼ਲਟ ਦੇ, ਕਿਉਂਕਿ 2 ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ ਸਰਕਾਰ ਨੂੰ।
ਕਿ ਤੂੰ ਕੀ
ਉਹ ਇਹਨਾਂ ਦਾ ਫਰਜ਼ ਬਣਦਾ ਹੈ। ਪਰ ਇਹਨਾਂ ਨੇ ਇੱਕ ਕਹਿੰਦੇ ਨੇ, ਜਿਹੜਾ ਪੱਖ ਹੈ ਉਹ ਕਹਿੰਦਾ ਕਿ ਕਾਂਗਰਸ ਤੋਂ ਕੋਈ ਮੁੱਦਾ ਤੇ ਹੈ ਨਹੀਂ ਕਿ ਸਾਨੂੰ ਨੀਵਾਂ ਦਿਖਾ ਦੇਵੇ। ਉਹ ਬਾਈਕਾਟ ਜ਼ਿਆਦਾ ਕਰ ਰਹੇ ਨੇ।
ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ, ਇੱਥੇ ਬੈਠਣ ਵਾਸਤੇ ਭੇਜਿਆ। ਲੋਕਤੰਤਰ 'ਚ ਵਿਪਕਸ਼ ਹੋਵੇ ਤਾਂ ਲੋਕਤੰਤਰ ਹੈ। ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ।
ਤੁਸੀਂ ਜਾ ਕੇ ਸਾਡੀ ਭੂਮਿਕਾ ਪੁੱਛੋ ਕਿ ਪੰਜਾਬ ਦੇ ਹਿੱਤਾਂ ਲਈ ਕੀ ਕਰ ਰਹੇ ਹੋ? ਪੰਜਾਬ ਤੇ ਕਰਜ਼ੇ ਚ ਆ ਰਿਹਾ ਹੈ। ਤੁਸੀਂ ਬਜਟ ਪਾਸ ਹੋਣ ਨਹੀਂ ਦੇ ਰਹੇ ਹੋ। ਤੁਸੀਂ ਜਰਾ ਜੀ ਕੋਈ ਗੱਲ ਹੁੰਦੀ ਹੈ, ਜਦੋਂ ਮੁੱਖ ਮੰਤਰੀ ਬੋਲਦਾ ਹੈ, ਤੁਸੀਂ ਆਰੋਪ ਪ੍ਰਤਿਆਰੋਪ, ਲਾਂਛਨ ਲਾਣਾ ਸ਼ੁਰੂ ਕਰਦੇ ਹੋ।
ਸੀਐਮ ਸਾਹਿਬ ਬੋਲੇ, ਵਾਰੀ ਆਊਗੀ ਉਦੋਂ ਬੋਲੋ।
ਸੀਐਮ ਸਾਹਿਬ ਬੋਲ ਰਹੇ।
ਇਹ ਗੱਲ ਤੇ ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਫਲਾਨਾ, ਆਹ ਮਟੀਰੀਅਲ ਸਾਡਾ।
ਬੈਠੋ।
ਹੁਣ ਉੱਤੇ ਤੁਸੀਂ ਅਗਰ ਸੈਸ਼ਨ ਨੂੰ ਚਲਾਓਗੇ ਨਹੀਂ, ਕੋਈ ਰਿਜ਼ਲਟ ਨਹੀਂ ਨਿਕਲੂਗਾ ਸੈਸ਼ਨ ਦਾ, ਸਿਰਫ ਤੂੰ ਤੂੰ ਮੈਂ ਮੈਂ ਹੋਊਗੀ, ਇੱਕ ਦੂਸਰੇ ਤੋਂ ਆਰੋਪ ਪ੍ਰਤਿਆਰੋਪ ਹੋਣਗੇ, ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਹੋਊਗੀ, ਤਾਂ ਕਿੰਨਾ ਨੁਕਸਾਨ ਹੋਊ? ਇਹ ਨੁਕਸਾਨ ਵੀ ਤਾਂ ਸੋਚੋ ਕਿਹਦਾ ਹੋ ਰਿਹਾ ਹੈ।
ਅੱਜ ਪੜੂੰਗਾ ਇਹਨੂੰ, ਪੜੂੰਗਾ। ਚਲੋ ਐ ਕਰੋ, ਆਹ ਇਹੀ ਇਹੀ ਡਿਬੇਟ ਕਰਨੀ ਹੈ। ਬੈਠੋ, ਬੈਠੋ। ਜਿੱਥੇ ਝੂਠ ਹੋਇਆ ਟੋਕ ਦਿਓ, ਜਿੱਥੇ ਝੂਠ ਹੋਇਆ ਟੋਕ ਦਿਓ। ਹਾਂ, ਠੇਕਾ ਲੈ ਰੱਖਿਆ ਤੁਸੀਂ ਭਾਰਤੀ ਰਾਜਨੀਤੀ ਦਾ।
ਇਹ ਤਾਂ ਜਨਤਾ ਨੂੰ ਮੂਰਖ ਬਣਾਇਆ ਜਾ ਰਿਹਾ ਕਿਤੇ ਨਾ ਕਿਤੇ ਕਿ ਇੱਥੇ ਸਾਡਾ ਗਠਬੰਧਨ ਨਹੀਂ ਹੈ ਜੀ, ਇੱਥੇ ਅਸੀਂ ਬਿੱਲੀ ਤੇ ਕੁੱਤੇ ਦੇ ਵਰਗਾ ਦੁਸ਼ਮਣੀ ਦਿਖਾ ਰਹੇ ਹਾਂ ਤੇ ਦੂਸਰੀ ਜਗ੍ਹਾ ਗਠਬੰਧਨ ਕਰ ਰਹੇ ਹਾਂ।
ਸਤਿ ਸ਼੍ਰੀ ਅਕਾਲ ਜੀ। ਮਾਰਚ ਮਹੀਨੇ ਦੀ ਸ਼ੁਰੂਆਤ ਹੁੰਦੀ ਹੈ ਤੇ ਸ਼ੁਰੂਆਤ ਦੇ ਨਾਲ ਬਜਟ ਸੈਸ਼ਨ, ਪੰਜਾਬ ਦਾ ਵਿਧਾਨ ਸਭਾ ਬਜਟ ਸੈਸ਼ਨ ਵੀ ਸ਼ੁਰੂ ਹੋ ਜਾਂਦਾ ਹੈ। ਪਰ ਬਜਟ ਸੈਸ਼ਨ ਦੇ ਵਿੱਚ ਜੋ ਵੇਖਣ ਨੂੰ ਮਿਲਦਾ ਹੈ, ਉਹ ਹੁੰਦੀ ਤੂੰ ਤੂੰ ਮੈਂ ਮੈਂ। ਕਿਤੇ ਆਰੋਪ ਲਗਾਏ ਜਾਂਦੇ ਨੇ ਮੁੱਖ ਮੰਤਰੀ ਤੇ ਕਿ ਤੂੰ ਦਿਹਾੜੀਆਂ ਕਰਦਾ ਹੈ ਤੇ ਕਿਤੇ ਆਰੋਪ ਲਗਾਏ ਜਾਂਦੇ ਨੇ ਕਿਸੇ ਦੇ ਪੁੱਤਰ ਤੇ ਕਿ ਤੇਰੇ ਪੁੱਤਰ ਨੇ ਫਿਲਮ 'ਚ ਜਾਣ ਦੇ ਲਈ ਕੀ ਕੁਝ ਨਹੀਂ ਕੀਤਾ। ਅਜਿਹੇ ਆਰੋਪ ਪ੍ਰਤਿਆਰੋਪ ਦੇ ਨਾਲ ਇਹ ਬਜਟ ਸੈਸ਼ਨ ਹੈ ਜਿਹੜਾ ਕਿ ਚੱਲਦਾ ਜਾਂਦਾ ਹੈ, ਅਗਲੇ ਤੋਂ ਅਗਲੇ ਦਿਨ ਪੈਂਦਾ ਜਾਂਦਾ ਹੈ। ਪਰ ਇਸ ਬਜਟ ਸੈਸ਼ਨ ਦੇ ਨਾਲ ਆਮ ਲੋਕਾਂ ਦਾ ਕਿਵੇਂ ਨੁਕਸਾਨ ਹੋ ਰਿਹਾ, ਆਮ ਲੋਕ ਕਿਵੇਂ ਪ੍ਰਭਾਵਿਤ ਹੋ ਰਹੇ ਨੇ, ਸੋ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸੀਨੀਅਰ ਜਰਨਲਿਸਟ ਅਰਵਿੰਦ ਸਰਾਨਾ ਜੀ ਮੌਜੂਦ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ।
ਸਰ, ਸਭ ਤੋਂ ਪਹਿਲਾ ਸਵਾਲ ਇਹੀ ਆਂਦਾ ਹੈ ਕਿ ਬਜਟ ਸੈਸ਼ਨ ਜਿਹੜਾ ਤੁਸੀਂ ਦੇਖ ਰਹੇ ਹੋ, ਜਿਹੜਾ ਬਜਟ ਸੈਸ਼ਨ ਪੰਜਾਬ ਦਾ ਚੱਲ ਰਿਹਾ ਹੈ, ਕੀ ਮਹਿਸੂਸ ਕੀਤਾ ਕਿ ਜੋ ਹੋਣਾ ਚਾਹੀਦਾ ਸੀ ਉਹ ਹੋ ਰਿਹਾ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਥੋੜੇ ਜਿਹਾ ਮੈਂ ਕਲੀਅਰ ਕਰੂੰਗਾ ਕਿ ਜਦੋਂ ਆਪਾਂ ਵਿਧਾਇਕ ਜਾਂ ਵਿਧਾਨ ਸਭਾ ਦਾ ਗਠਨ ਹੁੰਦਾ ਹੈ ਨਵੀਂ ਇਲੈਕਸ਼ਨ ਤੋਂ ਬਾਅਦ, ਅਸੀਂ ਉਹ ਵਿਧਾਨ ਸਭਾ ਨੂੰ ਮੰਦਰ ਕਹਿੰਦੇ ਆ। ਮੰਦਰ ਇਸ ਕਰਕੇ ਕਹਿੰਦੇ ਆ, ਉੱਥੇ ਜਾ ਕੇ ਅਸੀਂ ਸੱਚ ਬੋਲਣਾ ਹੁੰਦਾ ਹੈ, ਪੰਜਾਬ ਦੇ ਹਿੱਤਾਂ ਦੀ ਗੱਲਾਂ ਕਰਨੀਆਂ ਹੁੰਦੀਆਂ ਨੇ। ਤੇ ਤੋਂ ਜਦੋਂ ਸਹੁੰ ਚੁੱਕਦੇ ਆ ਤੇ ਅਸੀਂ ਇਹ ਕਹਿੰਦੇ ਆ ਕਿ ਅਸੀਂ ਪੰਜਾਬ ਦੇ ਰਾਖੇ ਆ ਤੇ ਪੰਜਾਬ ਦੇ ਹਿੱਤਾਂ ਨੂੰ ਪੂਰਾ ਕਰਾਂਗੇ।
ਪਰ ਉੱਥੇ ਜਦੋਂ ਸੈਸ਼ਨ ਚੱਲਦਾ ਹੈ ਤੇ ਸਾਨੂੰ ਤਸਵੀਰਾਂ ਦੇਖਣ ਨੂੰ ਮਿਲਦੀਆਂ ਨੇ ਕਿ ਅਸੀਂ ਇੱਕ ਦੂਸਰੇ ਉੱਤੇ ਲਾਂਛਨ ਲਾ ਰਹੇ ਹਾਂ, ਆਰੋਪ ਲਾ ਰਹੇ ਹਾਂ, ਪ੍ਰਤਿਆਰੋਪ ਲਾ ਰਹੇ ਬਿਲਕੁਲ ਜੀ, ਨਿੱਜੀ ਆਰੋਪ ਲਾ ਰਹੇ ਹਾਂ, ਜਦ ਕਿ ਪੰਜਾਬ ਦੇ ਹਿੱਤਾਂ ਲਈ ਤੁਸੀਂ ਗੱਲ ਕਰੋ, ਕਿਉਂਕਿ ਵਿਪਕਸ਼ ਅਗਰ ਹੁੰਦਾ ਹੈ ਤਾਂ ਹੀ ਪਕਸ਼ ਠੀਕ ਕੰਮ ਕਰਦਾ ਹੈ, ਕਿਉਂਕਿ ਪਕਸ਼ ਨੂੰ ਜੋ ਸਰਕਾਰ ਹੁੰਦੀ ਹੈ, ਵਿਪਕਸ਼ ਦਾ ਕੰਮ ਹੁੰਦਾ ਹੈ ਕਿ ਵਿਧਾਨ ਸਭਾ 'ਚ ਉਹਨੂੰ ਪੁੱਛਣਾ ਕਰ ਰਿਹਾ ਹੈ, ਤੂੰ ਉਹਦੇ ਸਾਨੂੰ ਰਿਜ਼ਲਟ ਦੇ, ਕਿਉਂਕਿ 2 ਸਾਲ ਤੋਂ ਜ਼ਿਆਦਾ ਹੋ ਚੁੱਕੇ ਨੇ ਸਰਕਾਰ ਨੂੰ, ਉਹ ਇਹਨਾਂ ਦਾ ਫਰਜ਼ ਬਣਦਾ ਹੈ।
ਉਹ ਵੀ ਨਿੱਜੀ ਆਰੋਪ ਲਗਾਏ ਜਾਂਦੇ ਨੇ। ਕਿ ਤੂੰ ਕੀ
ਪਰ ਇਹਨਾਂ ਨੇ ਇੱਕ ਕਹਿੰਦੇ ਨੇ, ਜਿਹੜਾ ਪਕਸ਼ ਹੈ ਉਹ ਕਹਿੰਦਾ ਕਿ ਕਾਂਗਰਸ ਕੋਲ ਕੋਈ ਮੁੱਦਾ ਤੇ ਹੈ ਨਹੀਂ ਕਿ ਸਾਨੂੰ ਨੀਵਾਂ ਦਿਖਾ ਦੇਵੇ। ਉਹ ਬਾਈਕਾਟ ਜ਼ਿਆਦਾ ਕਰ ਰਹੇ ਨੇ ਕਿ ਅਸੀਂ ਜੀ ਸੈਸ਼ਨ ਬਾਈਕਾਟ ਕਰ ਰਹੇ ਹਾਂ, ਸਾਡੀ ਗੱਲ ਨਹੀਂ ਸੁਣੀ ਜਾਂਦੀ, ਸਾਡੀ ਗੱਲ ਕਹੀ ਨਹੀਂ ਜਾਂਦੀ। ਇਹ ਤੁਸੀਂ ਬਾਈਕਾਟ ਤੋਂ ਅੱਛਾ ਉੱਥੇ ਖੜੋ, ਜਦੋਂ ਤੁਹਾਨੂੰ ਬੋਲਣ ਦਾ ਮੌਕਾ ਮਿਲੇ ਲੌਜੀਕਲੀ ਬੋਲੋ, ਕੁਐਸਚਨ ਪੁੱਛੋ। ਤੁਹਾਡਾ ਜੋ ਅਧਿਕਾਰ ਹੈ, ਜੋ ਅਸੀਂ ਤੁਹਾਨੂੰ ਵਿਪਕਸ਼ ਬੈਠਣ ਦਾ ਮੈਂਡੇਟ ਦਿੱਤਾ ਹੈ, ਤੁਸੀਂ ਜਾ ਕੇ ਸਾਡੀ ਭੂਮਿਕਾ ਪੁੱਛੋ ਕਿ ਪੰਜਾਬ ਦੇ ਹਿੱਤਾਂ ਲਈ ਕੀ ਕਰ ਰਹੇ ਹੋ, ਪੰਜਾਬ ਤੇ ਕਰਜ਼ੇ ਚ ਆ ਰਿਹਾ ਹੈ, ਤੁਸੀਂ ਬਜਟ ਪਾਸ ਹੋਣ ਨਹੀਂ ਦੇ ਰਹੇ ਹੋ। ਤੁਸੀਂ ਜਰਾ ਜੀ ਕੋਈ ਗੱਲ ਹੁੰਦੀ ਹੈ, ਜਦੋਂ ਮੁੱਖ ਮੰਤਰੀ ਬੋਲਦਾ ਹੈ, ਤੁਸੀਂ ਆਰੋਪ ਪ੍ਰਤਿਆਰੋਪ ਲਾਂਛਨ ਲਾਣਾ ਸ਼ੁਰੂ ਕਰਦੇ ਹੋ ਕਿ ਤੂੰ ਦਿਹਾੜੀਆਂ ਕਰ ਚੱਕਰ ਚ ਕਰਦਾ ਸੀ।
ਸੋ ਬੀਤੇ ਦਿਨੀ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਕਿ 9 ਜਿਹੜੇ ਕਿ ਕੈਂਡੀਡੇਟ ਨੇ ਕਾਂਗਰਸ ਦੇ, ਉਹਨਾਂ ਨੂੰ ਨਿਲੰਬਿਤ ਕਰ ਦਿੱਤਾ ਗਿਆ, ਜਿਵੇਂ ਰਾਜਾ ਵੜਿੰਗ ਵੀ ਹੋ ਗਏ ਤੇ ਉਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਹੋ ਗਏ, ਸੁਖਿੰਦਰ ਸਿੰਘ ਸੁੱਖ ਸਰਕਾਰੀਆ ਹੋ ਗਏ ਤੇ ਰਾਣਾ ਗੁਰਜੀਤ ਵਰਗੇ ਤੇ ਹੋਰ ਉਹਨਾਂ ਦੇ ਸਾਥੀਆਂ ਨੂੰ ਨਿਲੰਬਿਤ ਕੀਤਾ ਗਿਆ ਕੱਲ ਵਿਧਾਨ ਸਭਾ।
ਬਿਲਕੁਲ ਜੀ, ਐਕਚੁਅਲੀ ਕੀ ਹੋਇਆ ਸੀ ਕਿ ਬਜਟ ਸੈਸ਼ਨ 'ਚ ਇਹਨਾਂ ਨੇ, ਰਾਜਾ ਵੜਿੰਗ ਜੋ ਕਿ ਪ੍ਰਧਾਨ ਨੇ, ਇਹਨਾਂ ਨੇ ਕਿਹਾ ਸੀ ਕਿ ਸਾਨੂੰ ਬੋਲਣ ਦਾ ਮੌਕਾ ਦਿੱਤਾ ਜਾਵੇ, ਅਸੀਂ ਬਜਟ ਸੈਸ਼ਨ ਤੇ ਕੁਝ ਬਹਿਸ ਕਰਨਾ ਚਾਹੁੰਦੇ ਹਾਂ, ਕੁਝ ਬੋਲਣ ਜਾਂਦੇ ਹਾਂ। ਹਾਲਾਂਕਿ ਇਹਨਾਂ ਦਾ ਬਿਆਨ ਵੀ ਆਇਆ ਸੀ ਕਿ ਅਸੀਂ ਪਰਸਨਲੀ ਜਿਹੜੇ ਸਪੀਕਰ ਸਾਹਿਬ ਨੇ ਉਹਨਾਂ ਕੋਲ ਗਏ ਸੀ ਤੇ ਇਹ ਗੱਲ ਕਹੀ ਸੀ ਕਿ ਜਦੋਂ ਬਜਟ ਪੇਸ਼ ਕੀਤਾ ਜਾਊਗਾ ਤੇ ਸਾਨੂੰ ਬੋਲਣ ਦਾ ਮੌਕਾ ਤਾਂ ਇਹਨਾਂ ਨੇ ਜੋ ਹੁਣ ਇਹ ਕਹਿ ਰਹੇ ਨੇ ਸਰਕਾਰ ਨੇ, ਸਪੀਕਰ ਸਾਹਿਬ ਦੇ ਜਿਹੜੇ ਸਰਕਾਰ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਨਾਂ ਨੂੰ ਬੋਲਣ ਦਾ ਮੌਕਾ ਦਿੱਤਾ, ਪਰ ਇਹਨਾਂ ਨੇ ਬੋਲਿਆ ਨਹੀਂ।
ਦਿੱਤਾ ਜਾਵੇ। ਬੋਲਿਆ ਨਹੀਂ।
ਬੋਲਣ ਤੋਂ ਬਾਅਦ ਉੱਤੇ ਬਹਿਸ ਕਰਨ ਲੱਗ ਪਏ, ਇੱਕ ਦੂਸਰੇ ਉੱਪਰ ਆਰੋਪ ਪ੍ਰਤਿਆਰੋਪ ਕਰਨ ਲੱਗ ਪਏ, ਜਦੋਂ ਸੈਸ਼ਨ ਦੀ ਮਰਿਆਦਾ ਨੂੰ ਭੰਗ ਕਰਨ ਲੱਗ ਪਏ ਤੇ ਸਪੀਕਰ ਸਾਹਿਬ ਨੇ ਇਹ 9 ਵਿਧਾਇਕਾਂ ਨੂੰ ਇੱਕ ਦਿਨ ਲਈ ਨਿਲੰਬਿਤ ਕਰਤਾ। ਉਹਦੇ 'ਚ ਨੁਕਸਾਨ ਕਿਹਦਾ ਹੋਇਆ?
ਇੱਕ ਵਾਰ ਫਿਰ ਤੋਂ, ਹਾਂ, ਬਜਟ ਹੈ ਜਿਹੜਾ ਕਿ ਰੁਕ ਜਾਂਦਾ ਹੈ, ਸੈਸ਼ਨ ਰੁਕ ਜਾਂਦਾ ਹੈ।
ਰੁਕ ਜਾਂਦਾ ਹੈ।
ਸੋ ਹੁਣ ਜਨਤਾ ਦੇ ਨੁਕਸਾਨ ਦੇ ਤੁਸੀਂ ਗੱਲ ਆਖੀ ਹੈ ਤੇ ਜਨਤਾ ਦਾ ਨੁਕਸਾਨ ਇਸ ਸੈਸ਼ਨ ਦੌਰਾਨ ਕਿਵੇਂ ਹੁੰਦਾ ਹੈ, ਇਹ ਵੀ ਲੋਕਾਂ ਨੂੰ ਸਮਝਾਓ।
ਦੇਖੋ ਜੀ, ਜਦੋਂ ਵੀ ਕੋਈ ਇੱਕ ਸੈਸ਼ਨ ਸ਼ੁਰੂ ਹੁੰਦਾ ਹੈ, ਉਹਦਾ ਇੱਕ ਵਿਧੀ ਵਿਧਾਨ ਹੁੰਦਾ ਹੈ, ਕਿਉਂਕਿ ਇੱਥੇ ਐਮਐਲਏ ਜਾਂਦੇ ਨੇ, ਐਮਐਲਏ ਜਦੋਂ ਉੱਥੇ ਪਹੁੰਚਦੇ ਨੇ, ਉੱਥੇ ਉੱਤੇ ਰਹਿਣ ਦਾ ਸਿਸਟਮ, ਖਾਣ ਦਾ ਸਿਸਟਮ, ਜੋ ਵੀ ਇੱਕ ਪੂਰਾ ਸਿਸਟਮ ਹੁੰਦਾ ਹੈ, ਉਹਦੇ 'ਚ ਪੈਸਾ ਲੱਗਦਾ, ਕਰੋੜਾਂ ਦਾ ਸੈਸ਼ਨ ਹੁੰਦਾ।
ਉਸ ਪੈਸੇ ਦਾ ਰਿਜ਼ਲਟ ਆਉਣਾ ਚਾਹੀਦਾ। ਉਹ ਪੈਸਾ ਕਿਹਦਾ ਹੁੰਦਾ ਹੈ?
ਜਨਤਾ।
ਸਾਡੇ ਤੁਹਾਡੇ ਟੈਕਸਾਂ ਦਾ, ਜਨਤਾ ਦਾ। ਹੁਣ ਉੱਥੇ ਤੁਸੀਂ ਅਗਰ ਸੈਸ਼ਨ ਨੂੰ ਚਲਾਓਗੇ ਨਹੀਂ, ਕੋਈ ਰਿਜ਼ਲਟ ਨਹੀਂ ਨਿਕਲੂਗਾ ਸੈਸ਼ਨ ਦਾ, ਸਿਰਫ ਤੂੰ ਤੂੰ ਮੈਂ ਮੈਂ ਹੋਊਗੀ, ਇੱਕ ਦੂਸਰੇ ਤੋਂ ਆਰੋਪ ਪ੍ਰਤਿਆਰੋਪ ਹੋਣਗੇ, ਪੰਜਾਬ ਦੇ ਹਿੱਤਾਂ ਦੀ ਗੱਲ ਨਹੀਂ ਹੋਊਗੀ, ਤਾਂ ਕਿੰਨਾ ਨੁਕਸਾਨ ਹੋ ਰਿਹਾ? ਇਹ ਨੁਕਸਾਨ ਵੀ ਤਾਂ ਸੋਚੋ ਕਿਹਦਾ ਹੋ ਰਿਹਾ। ਇਸ ਨੁਕਸਾਨ ਨੂੰ ਘਟਾਉਣ ਲਈ ਉਲਟਾ ਪੰਜਾਬ ਤੇ ਤਾਂ ਵੈਸੇ ਹੀ ਕਿੰਨਾ ਕਰਜ਼ਾ ਹੈ। ਜੇ ਤੁਸੀਂ ਕਰੋੜੋਂ ਰੁਪਏ ਖਰਚ ਕਰਕੇ ਸੈਸ਼ਨ ਬੁਲਾਉਂਦੇ ਹੋ, ਉਸ ਤੋਂ ਬਾਅਦ ਸੈਸ਼ਨ ਤੋਂ ਕੋਈ ਰਿਜ਼ਲਟ ਨਹੀਂ ਨਿਕਲਦਾ, ਸਿਰਫ ਤੁਸੀਂ ਕਹਿੰਦੇ ਨੇ ਉਹ ਜੀ ਕਾਂਗਰਸੀ ਇਦਾਂ ਕਰ ਰਹੇ ਸੀ, ਕਾਂਗਰਸੀ ਕਹਿੰਦੇ ਨੇ ਆਮ ਆਦਮੀ ਪਾਰਟੀ ਇਦਾਂ ਕਰ ਰਹੀ ਸੀ, ਇੱਕ ਦੂਸਰੇ ਤੋਂ ਆਰੋਪ ਲਾਉਂਦੇ ਹੋ, ਆਰੋਪ ਲਾ ਕੇ ਅਗਲੇ ਸੈਸ਼ਨ ਤੇ ਗੱਲ ਟਲ ਜਾਂਦੀ ਹੈ।
ਤੇ ਸਵਾਲ ਇਹ ਵੀ ਆਉਂਦਾ ਹੈ ਸਰਾਣਾ ਜੀ, ਸਵਾਲ ਸੋਚਦਾ ਬੰਦਾ ਕਿ ਇੱਕ ਜਗ੍ਹਾ ਤਾਂ ਕਾਂਗਰਸ ਤੇ ਆਪ ਇਕੱਠੀ ਹੋ ਰਹੀ ਹੈ, ਹੈ ਨਾ, ਆਪ ਗਠਬੰਧਨ ਕਰ ਰਹੇ ਨੇ, ਗੱਠਜੋੜ ਕਰ ਰਹੇ ਨੇ, ਤੇ ਦੂਸਰੀ ਤਰਫ ਪੰਜਾਬ ਦੇ ਵਿੱਚ ਦਿਖਾਈ ਕੁਝ ਹੋਰ ਪਿਕਚਰ ਜਾ ਰਹੀ ਹੈ ਕਿ ਅਸੀਂ ਤਾਂ ਇੱਕ ਦੂਜੇ ਦੇ ਵਿਰੋਧੀ ਹਾਂ, ਅਸੀਂ ਤਾਂ ਜੇਕਰ ਸਾਨੂੰ ਮੌਕਾ ਮਿਲ ਜਾਵੇ, ਖੁੱਲੇ ਮੈਦਾਨ ਛੱਡ ਦਿੱਤਾ ਜਾਵੇ, ਜਾਨੋਂ ਵੀ ਮਾਰ ਸਕਦੇ ਹਾਂ ਇੱਕ ਦੂਜੇ ਨੂੰ। ਅਜਿਹੀ ਕੁਝ ਤਸਵੀਰਾਂ ਸਾਹਮਣੇ ਆ ਰਹੀਆਂ ਨੇ।
ਬਿਲਕੁਲ ਜੀ ਬਿਲਕੁਲ, ਬੀਜੇਪੀ ਇਹ ਆਰੋਪ ਲਾ ਰਹੀ ਹੈ, ਬੀਜੇਪੀ ਕਹਿ ਰਹੀ ਹੈ ਇਹ ਸੈਸ਼ਨ 'ਚ ਡਰਾਮਾ ਹੋ ਰਿਹਾ ਹੈ। ਸਿਰਫ ਜਿਹੜੇ ਵੀ ਕਾਰਜਕਰਤਾ ਨੇ, ਚਾਹੇ ਉਹ ਕਾਂਗਰਸ ਦੇ ਹੋਣ ਚਾਹੇ ਆਮ ਆਦਮੀ ਪਾਰਟੀ ਦੇ ਹੋਣ, ਉਹਨਾਂ ਨੂੰ ਇਹ ਭਰੋਸੇ 'ਚ ਲਿੱਤਾ ਜਾ ਰਿਹਾ ਕਿ ਅਸੀਂ ਪੱਕੇ ਦੁਸ਼ਮਣ ਹਾਂ, ਸਾਡੀ ਅਗਰ ਦੂਸਰੇ ਉਹਦੇ 'ਚ ਸੰਗਠਨ ਮਿਲ ਗਏ ਨੇ ਤਾਂ ਇੱਥੇ ਨਹੀਂ ਮਿਲੇ ਨੇ, ਕਿਉਂਕਿ ਜਿਹੜੇ ਥੱਲਾ ਕਾਰਜਕਰਤਾ ਉਹ ਰੁਸ਼ਟ ਹੈ, ਉਹ ਇਹ ਕਹਿ ਰਿਹਾ ਯਾਰ ਕੱਲ ਤੱਕ ਤਾਂ ਅਸੀਂ ਕਾਂਗਰਸ ਨੂੰ ਹਰਾਇਆ ਸੀ, ਹੁਣ ਤੁਸੀਂ ਦੂਸਰੀ ਜਗ੍ਹਾ ਗਠਬੰਧਨ ਕਰ ਰਹੇ ਹੋ, ਗਠਬੰਧਨ ਕਰਕੇ ਅਸੀਂ ਕਿਸ ਮੂੰਹ ਨਾਲ ਵੋਟ ਮੰਗਣ ਜਾਵਾਂਗੇ? ਜਦੋਂ ਵੋਟ ਮੰਗਣ ਜਾਵਾਂਗੇ ਤਾਂ ਵੋਟਰ ਇਹ ਕਹੂਗਾ ਯਾਰ ਕੱਲ ਤੱਕ ਤਾਂ ਤੁਸੀਂ ਕਾਂਗਰਸ ਨੂੰ ਹਰਾਇਆ ਸੀ, ਅੱਜ ਤੁਸੀਂ ਕਹਿ ਰਹੇ ਹੋ ਕਿ ਸਾਡਾ ਕਾਂਗਰਸ ਦੁਸ਼ਮਣ ਹੈ, ਪਰ ਪੰਜ ਰਾਜਾਂ 'ਚ ਗਠਬੰਧਨ ਕਰ ਰਹੇ ਹੋ। ਹੋ ਸਕਦਾ ਹੈ ਇਹ ਕਿਤੇ ਨਾ ਕਿਤੇ ਭਾਰਤੀ ਜਨਤਾ ਪਾਰਟੀ ਕਹਿ ਰਹੀ ਹੈ ਉਹਦਾ ਇੱਕ ਸਟੰਟ ਹੈ ਇਹ ਸਟੰਟ ਜਿਹਾ ਬਣਿਆ।
ਜੀ, ਅੱਛਾ, ਮੈਂ ਸਾਰੀਆਂ ਗੱਲਾਂ ਨੂੰ ਸਾਈਡ ਰੱਖ ਕੇ ਬੋਲਦੇ, ਤੁਹਾਡੀ ਸਿਕਸ ਸੈਂਸ ਕੀ ਕਹਿੰਦੀ ਹੈ, ਜੇਕਰ ਅਜਿਹਾ ਕੁਝ ਹੁੰਦਾ ਤੇ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਵਿੱਚ ਆਪ ਤੇ ਕਾਂਗਰਸ ਗਠਬੰਧਨ ਕਰ ਸਕਦੀ ਹੈ ਜੇ ਲੋੜ ਪਵੇ ਤਾਂ?
ਨਹੀਂ ਨਹੀਂ ਨਹੀਂ, ਗਠਬੰਧਨ ਤਾਂ ਹੁਣ ਨਹੀਂ ਕਰੂਗੀ ਕਿਉਂਕਿ ਉਦੋਂ ਮੌਕੇ ਨਿਕਲ ਗਏ ਨੇ। ਹਾਂ, ਲੇਕਿਨ ਇਹ ਜ਼ਰੂਰ ਹੈ ਇੰਡੀਅਨ ਗਠਬੰਧਨ ਦਾ ਅਗਰ ਪ੍ਰਧਾਨ ਮੰਤਰੀ ਬਣਦਾ ਹੈ, ਚਾਹੇ ਇੱਥੇ ਕਾਂਗਰਸ ਦੇ 5 ਐਮਪੀ ਬਣਨ ਚਾਹੇ ਆਮ ਆਦਮੀ ਪਾਰਟੀ ਦੇ 3 ਬਣਨ, ਉਹ ਸਾਰੇ ਇਕੱਠੇ ਹੋ ਕੇ ਦਿੱਲੀ 'ਚ ਸੈਂਟਰ ਸਮਰਥਨ ਦੇ ਦੇਣਗੇ। ਉਹ ਤਾਂ ਸਭ ਨੂੰ ਪਤਾ ਹੀ ਹੈ ਜੀ, ਕਿਉਂਕਿ ਉੱਥੇ ਤਾਂ ਗਠਬੰਧਨ ਹੀ ਹੈ। ਇਹ ਤਾਂ ਜਨਤਾ ਨੂੰ ਮੂਰਖ ਬਣਾਇਆ ਜਾ ਰਿਹਾ ਕਿਤੇ ਨਾ ਕਿਤੇ ਕਿ ਇੱਥੇ ਸਾਡਾ ਗਠਬੰਧਨ ਨਹੀਂ ਹੈ ਜੀ, ਇੱਥੇ ਅਸੀਂ ਬਿੱਲੀ ਤੇ ਕੁੱਤੇ ਵਰਗਾ ਦੁਸ਼ਮਣੀ ਦਿਖਾ ਰਹੇ ਹਾਂ ਤੇ ਦੂਸਰੀ ਜਗ੍ਹਾ ਗਠਬੰਧਨ ਕਰ ਰਹੇ ਹਾਂ। ਜਿੱਦਾਂ ਇੱਕ ਸਟੰਟ ਹੋਇਆ ਹੈ, ਲੋਕ ਕਹਿ ਰਹੇ ਨੇ, ਮੈਂ ਨਹੀਂ ਕਹਿ ਰਿਹਾ, ਇਹ ਗ੍ਰਿਫਤਾਰੀ ਦੇਣ ਗਏ ਸੀ ਰਵਨੀਤ ਸਿੰਘ ਬਿੱਟੂ, ਉੱਥੇ ਗ੍ਰਿਫਤਾਰੀ ਘੱਟ ਲੱਗ ਰਹੀ ਸੀ, ਉੱਥੇ ਡਰਾਮਾ ਜ਼ਿਆਦਾ ਲੱਗ ਰਿਹਾ ਸੀ। ਉਹਨਾਂ ਨੂੰ ਚੱਕ ਕੇ, ਜੇ ਤੁਸੀਂ ਗ੍ਰਿਫਤਾਰੀ ਦੇਣੀ ਹੈ ਆਪੇ ਹੀ ਸਿੱਧਾ ਗੱਡੀਆਂ 'ਚ ਬਹਿ ਜਾਓ, ਚੱਕ ਕੇ ਬਿਠਾਇਆ ਗਿਆ, ਚੱਕ ਕੇ ਬਿਠਾਇਆ ਗਿਆ, ਦੂਸਰੇ ਦਿਨ ਜ਼ਮਾਨਤ ਵੀ ਹੋ ਗਈ, ਛੁੱਟ ਵੀ ਗਏ।
ਸੋ ਇਦਾਂ ਦੀਆਂ ਬੜੀਆਂ ਤਸਵੀਰਾਂ ਨੇ ਜਿਹੜੀਆਂ ਕਿ ਇਹਨਾਂ ਚੀਜ਼ਾਂ ਤੇ ਸਵਾਲੀਆ ਨਿਸ਼ਾਨ ਖੜੇ ਕਰਦੀਆਂ ਨੇ, ਜਿਸ ਤਰ੍ਹਾਂ ਕਿ ਰਵਨੀਤ ਸਿੰਘ ਬਿੱਟੂ ਜੋ ਕਿ ਐਮਪੀ ਨੇ ਲੋਕ ਸਭਾ ਤੋਂ, ਸਾਂਸਦ ਨੇ ਲੁਧਿਆਣੇ ਤੋਂ, ਤੇ ਉਹਨਾਂ ਦੇ ਵੱਲੋਂ ਜਦੋਂ ਗ੍ਰਿਫਤਾਰੀ ਦੇਣ ਲਈ ਜਾਂਦੇ ਨੇ ਤੇ ਉੱਥੇ ਬੜਾ ਵੱਡਾ ਡਰਾਮਾ ਕੀਤਾ ਜਾਂਦਾ ਹੈ। ਸੋ ਦੱਸ ਦਈਏ ਕਿ ਵਿਧਾਨ ਸਭਾ ਸੈਸ਼ਨ ਦੀ ਜੇਕਰ ਗੱਲ ਕੀਤੀ ਹੈ ਤੇ ਉੱਥੇ ਆਏ ਦਿਨ ਹੀ ਡਰਾਮੇ ਵੇਖਣ ਨੂੰ ਮਿਲਦੇ ਨੇ, ਪਰ ਇਹਨਾਂ ਡਰਾਮੇਬਾਜ਼ੀਆਂ ਦੇ ਵਿੱਚ ਬੇਵਕੂਫ ਕੌਣ ਬਣ ਰਿਹਾ ਹੈ? ਉਹ ਲੋਕ ਬਣ ਰਹੇ ਨੇ। ਸੋ ਇਹਨਾਂ ਡਰਾਮੇਬਾਜ਼ੀਆਂ ਦੇ ਵਿੱਚ ਜੇਕਰ ਲੋਕਾਂ ਦਾ ਨੁਕਸਾਨ ਹੋ ਰਿਹਾ, ਕਿ ਉਹ ਸਹੀ ਹੈ ਜਾਂ ਫਿਰ ਗਲਤ ਹੈ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। ਸੋ ਇਹ ਤਸਵੀਰਾਂ ਤੁਹਾਡੇ ਸਾਹਮਣੇ ਕੁਝ ਸਾਂਝੀਆਂ ਕਰਨ ਜਾ ਰਹੇ ਹਾਂ ਜੋ ਕਿ ਵਿਧਾਨ ਸਭਾ ਸੈਸ਼ਨ ਦੀਆਂ ਨੇ ਜਾਂ ਫਿਰ ਬਿੱਟੂ ਦੀ ਗ੍ਰਿਫਤਾਰੀਆਂ ਦੇ ਨੇ। ਉਹ ਇਹ ਤਸਵੀਰਾਂ ਨੂੰ ਇੱਕ ਵਾਰੀ ਤੁਸੀਂ ਜ਼ਰੂਰ ਦੇਖ ਲਓ ਤੇ ਉਸ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਬਜਟ ਸੈਸ਼ਨ ਤੋਂ ਜੋ ਉਮੀਦ ਸੀ ਕਿ ਉਹ ਬਜਟ ਸੈਸ਼ਨ ਅਜਿਹਾ ਚੱਲ ਰਿਹਾ ਕਿ ਨਹੀਂ ਚੱਲ ਰਿਹਾ, ਜਾਂ ਬਜਟ ਸੈਸ਼ਨ ਦੇ ਵਿੱਚ ਕੀ ਹੋਣਾ ਚਾਹੀਦਾ ਸੀ। ਸੋ ਇਹ ਜਿਹੜਾ ਕਿ ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ ਹੈ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ, ਇੱਕ ਵਾਰੀ ਕਮੈਂਟ ਕਰਕੇ ਜ਼ਰੂਰ ਦੱਸਣਾ। ਧੰਨਵਾਦ ਕਰਦੇ ਹਾਂ ਅਰਵਿੰਦ ਸਰਾਨਾ ਜੀ ਦਾ ਸਰ।